ਅੱਜਕੱਲ੍ਹ ਦੇ ਘਰੇਲੂ ਮਸਲੇਆ ਕਰਕੇ ਕਈ ਵਾਰਕ ਮਾਹੌਲ ਜੜਾ ਕਾਫੀ ਤਣਾਅਪੂਰਨ ਬਚਾਂਦਾ ਤੇ ਕਈ ਵਾਰ ਤਾਂ ਕਿਸੇ ਨੂੰ ਆਪਣੀ ਜਾਨ ਤੱਕ ਗਵਾਉਣੀ ਪੈ ਜਾਂਦੀ ਹੈ ਤਾਜ਼ਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਦੁਗਰੀ ਪੁਲ ਦੇ ਉੱਤੇ ਘਰੇਲੂ ਕਲੇਸ਼ ਦੇ ਚੱਲਦਿਆਂ ਇੱਕ ਵਿਅਕਤੀ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਅਤੇ ਪਿੱਛੇ ਹੀ ਉਸ ਦੀ ਪਤਨੀ ਵੀ ਛਾਲ ਮਾਰ ਲੱਗੀ ਤਾਂ ਉੱਥੇ ਲੋਕਾਂ ਨੇ ਜਿਹੜਾ ਕਿ ਪਤਨੀ ਨੂੰ ਉੱਥੋਂ ਫੜ ਲਿਆ ਅਤੇ ਨਹਿਰ ਤੋਂ ਪਾਸੇ ਕਰ ਦਿੱਤਾ ਤੇ ਮੌਕੇ ਤੇ ਪੁਲਿਸ ਪਹੁੰਚ ਗਈ ਜਿਸ ਤੋਂ ਬਾਅਦ ਉਸ ਮਹਿਲਾ ਤੋਂ ਪੁੱਛਿਆ ਗਿਆ ਤਾਂ ਉਸ ਨੇ ਦੱਸਿਆ ਕਿ ਘਰੇਲੂ ਕਲੇਸ਼ ਚੱਲਦਿਆਂ ਉਸ ਦੇ ਪਤੀ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਿਸ ਦੇ ਮੇਰਾ ਸਰ ਕਬਲ ਬੀਤ ਸਿੰਘ ਅੱਜ ਕੀ ਮਾਮਲਾ ਹੈ ਜੇ ਮਹਿਰ ਤੇ ਸਾਡੀ ਨਾ ਵੀਰੇ ਸਾਹਮਣੇ ਦੁਕਾਨ ਹੈ ਤੇ ਅਸੀਂ ਬਾਹਰ ਖੜੇ ਸੀ ਚਾਹ ਲੈ ਕੋਲ ਤੇ ਬੜੀ ਇੱਕ ਆਵਾਜ਼ ਜੀ ਆਈ ਸੀ ਆ ਕੇ ਦੇਖਿਆ ਕੋਈ ਪਿੱਛੋਂ ਕਿਸੇ ਨੇ ਛਾਲ ਮਾਰੀ ਸੀ ਪ੍ਰਵਾਸੀ ਮਜ਼ਦੂਰ ਸੀ ਵਿਚਾਰਾ ਕੋਈ ਕੋਈ ਫਾਬ ਜਾਣੇ ਕੀ ਝਗੜਾ ਝਗੜਾ ਹੋਇਆ ਹੋਣਾ ਜਾਂ ਕੀ ਸੀ ਉਹਨੇ ਪਿੱਛੋਂ ਛਾਲ ਮਾਰੀ ਇਤੋਂ ਰੁੜਿਆ ਜਾ ਰਹੀ ਸੀ ਬੋਡੀ ਅਸੀਂ ਦੇਖੀ ਆ ਤੇ ਉਹਦੇ ਪਰਿਵਾਰ ਵਾਲੇ ਸੀ ਉਹਦੀ ਵਾਈਫ ਸੀ ਤੇ ਉਹਦਾ ਬ੍ਰਦਰ ਸੀਗਾ ਉਹਨਾਂ ਨੂੰ ਅਸੀਂ ਸੰਭਾਲਿਆ ਤੇ ਉਹ ਵੀ ਪਿੱਛੇ ਛਾਲ ਮਾਰਨ ਲੱਗੀ ਸੀ ਜਿਹੜੀ ਲੇਡੀ ਉਹਦੀ ਵਾਈਫ ਬੰਦੇ ਦੀ ਤੇ ਉਹਨੂੰ ਸੰਭਾਲਿਆ ਪਰ ਮੌਕੇ ਤੇ ਪੀਸੀਆਰ ਵਾਲੇ ਖੜੇ ਹੁੰਦੇ ਨਾ ਦੁਗਰੀ ਨਹਿਰ ਤੇ ਉਹਨਾਂ ਨੇ ਪੀਸੀਆਰ ਨੇ ਬੜਾ ਵਧੀਆ ਰੋਲ ਅਦਾ ਕੀਤਾ ਆਪਣਾ ਉਹਨਾਂ ਨੇ ਉਸ ਜੇਲੇਡੀ ਨੂੰ ਫੜਿਆ ਤੇ ਉਸ ਬੰਦੇ ਨੂੰ ਫੜਿਆ ਵੀ ਤਾਂ ਕਿ ਉਹ ਛਾਲ ਨਾ ਮਾਰ ਪਹਿਲੋਂ ਉਹਨਾਂ ਨੂੰ ਕੰਟਰੋਲ ਕਰਕੇ ਈ ਰਿਕਸ਼ਾ ਕੀਤਾ ਤੇ ਉਹਨੂੰ ਪੈਸੇ ਦੇ ਕੇ ਉਹਨੂੰ ਘਰੇ ਪਹੁੰਚਾਤਾ ਉਹ ਦਾਣਾ ਮੰਡੀ ਦੇ ਕੋਲ ਰਹਿੰਦੇ ਨੇ ਕਿਤੇ ਪਰਿਵਾਰ ਤੇ ਜਿਹੜੀ ਬੋਡੀ ਹੈ ਉਹ ਰੋੜ ਕੇ ਜਵਦੀ ਵਾਲੇ ਪੁਲ ਤੱਕ ਪਹੁੰਚ ਗਈ ਹੈ ਜੀ ਪੁਲਸਰ ਗਈ ਹੈ ਪਿੱਛੇ ਕਿਦੋਂ ਹਾਂਜੀ ਪੁਲਿਸ ਵਾਲੇ ਵਿਚਾਰੇ ਪਿੱਛੇ ਗਏ ਨੇ ਪੁਲਿਸ ਵਾਲੇ ਨੇ ਵਧੀਆ ਰੋਲ ਭਾਈ ਅਦਾ ਕੀਤਾ ਪਹਿਲੋਂ ਈ ਰਿਕਸ਼ਾ ਤੇ ਬਈ ਤਾਂ ਕਿ ਉਹ ਲੇਡੀ ਨਾ ਪਿੱਛੇ ਛਾਲ ਮਾਰ ਦੇ ਉਹਦੇ ਮਗਰ ਕੋਈ ਹੋਰ ਨਾ ਨੁਕਸਾਨ ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋ ਗਿਆ ਹੋਰ ਨਾ ਨੁਕਸਾਨ ਹੋਵੇ ਇਸ ਕਰਕੇ ਉਹਨਾਂ ਨੇ ਪਹਿਲੋਂ ਜਿਹੜੇ ਲੇਡੀ ਸੀ ਉਹਨੂੰ ਸਿਚੁਏਸ਼ਨ ਨੂੰ ਹੈਂਡਲ ਕੀਤਾ ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਜਵੱਦੀ ਗਏ ਨੇ ਜੀ ਧੰਨਵਾਦ ਠੀਕ ਹੈ ਚਲਣਟ ਕੀ ਨਾ ਜੀ ਮੇਰਾ ਨਾਮ ਸਾਗਰ ਹੈ ਜੀ ਕੀ ਦੇਖਿਆ ਤੁਸੀਂ ਅਸੀਂ ਕੀ ਅਸੀਂ ਸਾਹਮਣੇ ਹੋਟਲ 'ਚ ਕੰਮ ਕਰ ਰਹੇ ਸੀ ਕਿ ਇੱਕ ਮੁੰਡਾ ਹੱਥੋਂ ਜੀ ਪਿੱਛੋਂ ਆ ਰਿਹਾ ਸੀਗਾ ਉਹਦਾ ਫੇਸ ਨਹੀਂ ਦਿਖ ਰਿਹਾ ਸੀਗਾ ਉੱਪਰ ਉੱਪਰ ਹੀ ਸੀਗਾ ਬੋੜੀ ਹੁੰਦੀ ਦੇ ਉਹਾਥੋ ਜੀ ਨਿਕਲੇ ਨੈਰ ਤੋਂ ਕਾਫੀ ਇਕੱਠੇ ਹੋਇਆ ਸੀਗਾ ਤੇ ਦੇਖਿਆ ਸੀ ਉਸ ਤੋਂ ਬਾਅਦ ਘੰਟੇ ਕੇ ਬਾਅਦ ਉਹਦੀ ਵਾਈਫਾਇਰ ਤੇ ਪੁਲਿਸ ਵਾਲੇ ਆ ਗਏ ਫਰੋਂਦੀ ਵਾਈ ਵੀ ਦੇਖਦੀ ਵੀ ਸੀ ਰੋ ਰਹੀ ਸੀਗੇ ਫਰੋਂਦੇ ਘਰ ਦੇ ਆਏ ਸਾਰੇ ਇਹਨੇ ਇਕੱਠੇ ਹੋ ਗਏ ਫਿਰ ਲੈ ਗਏ ਉਹਨਾਂ ਨੂੰ ਤੇ ਫੈਮਿਲੀ ਨੂੰ ਤੇ ਪੁਲਿਸ ਵਾਲੇ ਆਏ ਉਹਨਾਂ ਨੂੰ ਖੋੜੋ-ਫੋੜੋ ਦਿਖਾਈ ਤੇ ਉਹ ਕਹਿੰਦੇ ਦੇਖਾਂਗੇ ਗੋਦੀ ਬਣ ਮਾਮਲੇ ਕੀ ਪਤਾ ਲੱਗੇ ਕੀ ਕਰਦੇ ਨਹੀਂ ਮਾਮਲੇ ਦਾ ਨਹੀਂ ਨਹੀਂ ਆ ਨਹੀਂ ਪਤਾ ਲੱਗਿਆ ਪਿੱਛੋਂ ਹੀ ਆ ਰਿਆ ਸੀਗਾ ਸਾਡੇ ਸਾਹਮਣੇ ਛਾਲ ਨਹੀਂ ਮਾਰੀ ਉਹਨੇ ਹਾਂਜੀ ਉਹਦੀ ਮਿਸਰ ਨੇ ਵੀ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਹਾਂਜੀ ਉਹ ਰੋ ਰਹੀ ਸੀਗੀ ਮਤਲਬ ਜੱਥੇ ਉਹਨਾਂ ਲੱਗ ਰਿਹਾ ਸੀਗਾ ਜੀ ਮੈਂ ਇੱਥੇ ਹੀ ਆ ਉਹ ਪਰ ਉਹ ਬੋੜੀ ਬਹੁਤ ਅੱਗੇ ਚਲੀ ਗਈ ਸੀਗੀ ਆ ਕੋਲ ਦੇ ਸੱਦੀ ਸੱਦੀ ਪਰਿਵਾਰ ਉੱਥੇ ਗਿਆ ਪਰਿਵਾਰ ਉੱਥੇ ਹੀ ਗਿਆ ਜੇਕਰ ਕੋਈ ਘਰ ਦੇ ਵਿੱਚ ਘਰੇਲੂ ਕਲੇਸ਼ ਹੋ ਜਾਂਦਾ ਜਾਂ ਕਿਸੇ ਕਾਰਨ ਕਰਕੇ ਕੋਈ ਘਰ ਦੇ ਵਿੱਚ ਤਕਰਾਰ ਵਾਜੀ ਵਾਝ ਜਾਂਦੀ ਆ ਤਾਂ ਫਿਰ ਕੁਝ ਸਮੇਂ ਲਈ ਜਦੋਂ ਤੁਸੀਂ ਘਰ ਤੋਂ ਥੋੜਾ ਬਾਹਰ ਹੋ ਜਾਓ ਜਾਂ ਫਿਰ ਬੈਠ ਕੇ ਮਸਲੇ ਨੂੰ ਹੱਲ ਕਰ ਲਵੋ ਕਿਉਂਕਿ ਕਈ ਵਾਰ ਗੁੱਸੇ ਦੇ ਵਿੱਚ ਚੁੱਕਿਆ ਹੋਇਆ ਖੌਫਨਾਕ ਕਦਮ ਤੁਹਾਡੇ ਪਰਿਵਾਰ ਲਈ ਸਾਰੀ ਉਮਰ ਲਈ ਭਾਰੀ ਪੈ ਜਾਂਦਾ ਹੈ ਪਿਉਰਾ ਰਿਪੋਰਟ ਹਾ